ਇੱਕ ਜਥੇਬੰਦੀ ਨੇ ਕਿਸੇ ਪਿੰਡ ਵਿੱਚ ਕੋਈ ਬੰਦਾ ਮਾਰ ਦਿੱਤਾ ਸੀ ਕਿ ਇਹਨੇ ਸਾਡੇ ਸਿੰਘ ਸ਼ਹੀਦ ਕਰਵਾਏ ਹਨ। ਇੱਕ ਅਹਿਮ ਬੈਠਕ ਵਿੱਚ ਇਸ ਗੱਲ ਉੱਤੇ ਤਲਖੀ ਹੋ ਗਈ, ਕਿਉਂਕਿ ਦੂਸਰੀ ਜਥੇਬੰਦੀ ਦਾ ਕਹਿਣਾ ਸੀ ਕਿ ਉਹ ਬੰਦਾ ਸਹੀ ਸੀ, ਸਾਡਾ ਬੰਦਾ ਸੀ ਅਤੇ ਗਲਤ ਮਾਰਿਆ ਹੈ। ਗੱਲ ਕਿਸੇ ਸਿਰੇ ਨਹੀਂ ਲੱਗ ਰਹੀ ਸੀ, ਤਲਖੀ ਹੋਰ ਵਧ ਰਹੀ ਸੀ। ਉਸ ਸਿੰਘ ਨੇ ਬੜੀ ਨਿਮਰਤਾ ਨਾਲ ਦਖਲ ਦਿੱਤਾ ਅਤੇ ਕਿਹਾ ਕਿ ਸਿੰਘਾਂ ਵਿੱਚ ਇਹੋ ਜਿਹੀ ਹਾਲਤ ਨਹੀਂ ਆਉਣੀ ਚਾਹੀਦੀ। ਜੋ ਹੋਇਆ ਉਹ ਤਾਂ ਹੁਣ ਅਸੀਂ ਨਹੀਂ ਬਦਲ ਸਕਦੇ। ਆਓ ਪੰਥ ਦੇ ਵਡੇਰੇ ਹਿੱਤ ਲਈ ਅੱਗੋਂ ਤੋਂ ਬੰਨ੍ਹ ਨੂੰ ਬੰਨ੍ਹੀਏ ਕਿ ਅੱਗੇ ਤੋਂ ਇੰਜ ਨਾ ਹੋਵੇ। ਸਰਪੰਚ ਨੇ ਦੱਸਿਆ ਕਿ ਉਹਦੇ ਪਿੰਡ ਅਤੇ ਨਾਲ ਦੇ ਕੁਝ ਪਿੰਡਾਂ ਵਿੱਚ ਉਹਨਾਂ ਨੇ ਗੁਰਮਤੇ ਦੀ ਵਿਧੀ ਰਾਹੀਂ ਪੰਚਾਇਤਾਂ ਬਣਾਈਆਂ ਹਨ। ਇਸ ਕਰਕੇ ਕਿਸੇ ਵੀ ਪਿੰਡ ਬਾਰੇ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਹਰ ਖਾੜਕੂ ਜਥੇਬੰਦੀ ਉਹ ਪੰਚਾਇਤ ਨਾਲ ਸਲਾਹ ਕਰਦੀ ਹੈ। ਇਹ ਪੰਚਾਇਤਾਂ ਵੋਟਾਂ ਵਾਲੇ ਤਰੀਕੇ ਨਾਲ ਨਹੀਂ ਬਣਾਈਆਂ ਸਨ, ਜਿਸ ਨੇ ਲੋਕਾਂ ਨੂੰ ਪਾੜਿਆ ਅਤੇ ਵੰਡਿਆ ਸੀ। ਪੰਥਕ ਰਵਾਇਤ ਅਨੁਸਾਰ ਚੁਣੀ ਹੋਈ ਪੰਚਾਇਤ ਵਿੱਚ ਫੈਸਲਾ ਵੀ ਪੰਥਕ ਜੁਗਤ ਅਨੁਸਾਰ ਹੁੰਦਾ ਹੈ। ਸਰਪੰਚ ਕਹਿਣ ਲੱਗਾ ਕਿ ਇਹ ਪੰਚਾਇਤੀ ਤਰੀਕੇ ਕਾਰਨ ਹੁਣ ਸਾਡੇ ਇਲਾਕੇ ਵਿੱਚ ਸੁੱਖ ਸਾਂਦ ਹੈ ਤੇ ਸਿੰਘਾਂ ਵਿੱਚ ਆਪਸੀ ਜਾਂ ਲੋਕਾਂ ਨਾਲ ਕੋਈ ਗਲਤਫਹਿਮੀ ਜਾਂ ਵੋਟਾਂ ਵਰਗਾ ਸੌੜਾਪਨ ਪੈਦਾ ਨਹੀਂ ਹੋਇਆ। ਉਹਦੀ ਗੱਲ ਸਾਰਿਆਂ ਨੇ ਸੁਣੀ ਅਤੇ ਮੰਨਿਆ ਕਿ ਉਹਦਾ ਸੁਝਾਅ ਸਹੀ ਹੈ। ਇਸ ਤਰ੍ਹਾਂ ਗੱਲ ਨਿਬੜੀ। ਇਹ ਪੰਚਾਇਤਾਂ ਕੁਝ ਥਾਵਾਂ 'ਤੇ ਬਣੀਆਂ ਵੀ, ਪਰ ਸਭ ਕੁਝ ਲਾਗੂ ਨਾ ਹੋ ਸਕਿਆ। ਜਥੇਬੰਦੀਆਂ ਦੀ ਇੱਕ ਮਿਲਣੀ ਕਾਲੇਕੇ ਪਿੰਡ ਵਿੱਚ ਸੀ। ਮਿਲਣ ਤੋਂ ਬਾਅਦ ਰਾਤੀਂ 10 ਕੁ ਵਜੇ ਜਦੋਂ ਜਾਣ ਲੱਗੇ ਤਾਂ ਸੰਜੋਗ ਵਸ ਉਹ ਸਿੰਘ ਮੇਰੇ ਕੋਲ ਇਕੱਲਾ ਰਹਿ ਗਿਆ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਭਗੌੜੇ ਵੀ ਨਹੀਂ ਹੋ ਤੇ ਸਾਨੂੰ ਸਾਰਿਆਂ ਨੂੰ ਜਥੇਬੰਦੀ ਨਾਲ ਮਿਲਦੇ ਵੀ ਹੋ, ਇਹ ਤਾਂ ਡਾਢੀ ਜੋਖਮ ਵਾਲੀ ਗੱਲ ਹੈ। ਉਹਨੇ ਗੰਭੀਰ ਸੁਭਾਅ ਮੁਤਾਬਿਕ ਕਿਹਾ ਕਿ ਤੁਸੀਂ ਸਹੀ ਫਰਮਾਇਆ, ਮੈਂ ਭਗੌੜਾ ਨਹੀਂ ਹਾਂ। ਜਥੇਦਾਰ ਪੰਥ ਦਾ ਸਰਮਾਇਆ ਹੈ, ਉਹਨੂੰ ਮੇਰੇ 'ਤੇ ਮਾਣ ਹੈ। ਇਹ ਗੱਲ ਮੇਰੇ ਲਈ ਬੜੇ ਮਾਣ ਵਾਲੀ ਹੈ। ਮੈਂ ਪੁੱਛਿਆ ਕਿ ਅੱਗੇ ਬਾਰੇ ਨਹੀਂ ਸੋਚਿਆ? ਉਹਦਾ ਜਵਾਬ ਸੀ ਕਿ ਅੱਗਾ ਕਿਸ ਨੇ ਵੇਖਿਆ ਹੈ, ਬਾਕੀ ਮੈਂ ਤਿਆਰ ਹਾਂ, ਰੱਬ ਜੋ ਕਰੂ ਭਲੀ ਕਰੂ, ਤੁਸੀਂ ਨਿਸ਼ਚਿੰਤ ਰਹੋ।